ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਸੇ ਤਾਂ ਆਪਾਂ ਸਾਰੇ ਹੀ ਦੇਖੀ ਜਾਂਦੇ ਹਾਂ ਕਾਫੀ ਦਿਨਾਂ ਤੋਂ, ਜਿਸ ਦਿਨ ਤੋਂ ਸਰਦਾਰ ਕੁਲਦੀਪ ਸਿੰਘ ਗੜਗੱਜ, ਜੋ ਕਿ ਆਪਣੀ ਕੌਮ ਦੇ ਜਥੇਦਾਰ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਜਸਵੀਰ ਜੱਸੀ ਦੇ ਸੰਬੰਧ ਦੇ ਵਿੱਚ ਇੱਕ ਵੀਡੀਓ ਪਾਈ ਸੀ। ਉਸ ਦਿਨ ਤੋਂ ਇੱਕੋ ਹੀ ਮੁੱਦਾ ਉੱਠਿਆ ਹੋਇਆ ਕਿ ਜਥੇਦਾਰ ਸਾਹਿਬ ਤੁਸੀਂ ਟੋਪੀ ਲਾਤੀ, ਜਥੇਦਾਰ ਸਾਹਿਬ ਤੁਸੀਂ ਉਹ ਕਰਤਾ, ਤੁਸੀਂ ਬਾਦਲ ਦੇ ਬਾਦਲ ਕਹਿੰਦੇ ਜਥੇਦਾਰ ਹੋ, ਤੁਸੀਂ ਫਲਾਣੇ ਜਥੇਦਾਰ ਹੋ। ਯਾਰ ਘੱਟੋ ਘੱਟ ਤੁਸੀਂ ਇਹ ਤਾਂ ਸੋਚੋ ਵੀ ਤੁਸੀਂ ਆਪਣੇ ਬੰਦਿਆਂ ਦੀ ਖਿੱਲੀਆਂ ਉਡਾਈ ਜਾਂਦੇ ਹੋ। ਜਥੇਦਾਰ ਸਰ ਸਰਦਾਰ ਕੁਲਦੀਪ ਸਿੰਘ ਗੜਗੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਘੱਟੋ ਘੱਟ ਉਹਨਾਂ ਦਾ ਨਾਮ ਤਾਂ ਸਤਿਕਾਰ ਨਾਲ ਲਓ। ਹਰ ਇੱਕ ਬੰਦਾ ਉੱਠ ਕੇ ਵੀਡੀਓ ਪਾਈ ਜਾਂਦਾ, ਹਰੇਕ ਬੰਦਾ ਵੀ ਜਥੇਦਾਰ ਸਾਹਿਬ ਨੂੰ ਮੱਤਾਂ ਦੇਈ ਜਾਂਦਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਤੁਹਾਨੂੰ ਖੁਦ ਨੂੰ ਤਾਂ ਆਪਣੋ ਆਪਾਂ ਨੂੰ ਆਪਣੇ ਆਪ ਨੂੰ ਤੁਹਾਨੂੰ ਘਰੇ ਘਰੇ ਤਾਂ ਕੋਈ ਪੁੱਛਦਾ ਨਹੀਂ, ਤੁਹਾਡੀ ਘਰੇ ਤਾਂ ਕੋਈ ਪੁੱਗਤ ਨਹੀਂ, ਤਾਂ ਤੁਸੀਂ ਜਥੇਦਾਰ ਸਾਹਿਬ ਨੂੰ ਉੱਠ ਕੇ ਮੱਤਾਂ ਦੇਈ ਜਾਂਦੇ ਹੋ। ਜਥੇਦਾਰ ਸਾਹਿਬ ਤੁਸੀਂ ਐਂ ਕਰਤਾ, ਜਥੇਦਾਰ ਸਾਹਿਬ ਤੁਸੀਂ ਬਹੁਤ ਕਰਤਾ, ਜਥੇਦਾਰ ਸਾਹਿਬ ਤੁਸੀਂ। ਜਥੇਦਾਰ ਸਾਹਿਬ ਨੇ ਇੱਕ ਬੱਚੇ ਨੂੰ ਕਿੰਨੇ ਸਤਿਕਾਰ ਨਾਲ ਸਮਝਾਇਆ ਕਿ ਬੇਟਾ ਤੁਸੀਂ ਟੋਪੀ ਨਾ ਲਿਆ ਕਰੋ, ਤੁਹਾਡੇ ਪਟਕਾ ਪਿਆ ਬੰਨ੍ਹਿਆ ਹੋਇਆ, ਦਮਾਲਾ ਸਜਾਇਆ ਕਰੋ, ਠੀਕ ਹੈ ਨਾ। ਆਈ ਗੱਲ ਕਿ ਉਹਨਾਂ ਨੇ ਉਦੋਂ ਬਾਅਦ ਐਡਾ ਵੱਡਾ ਮੁ- ਮੁੱਦਾ ਭਖਿਆ, ਜਥੇਦਾਰ ਸਾਹਿਬ ਤੁਸੀਂ ਟੋਪੀ ਲਾਤੀ, ਜਥੇਦਾਰ ਸਾਹਿਬ ਤੁਸੀਂ ਔਰੰਗਜ਼ੇਬ ਨਾਲੋਂ ਘੱਟ ਨਹੀਂ, ਤੁਸੀਂ ਫਲਾਣੇ ਨਾਲੋਂ ਘੱਟ। ਯਾਰ ਕਿਉਂ ਸਿੱਖੀ ਦਾ ਘਾਣ ਕਰੀ ਜਾਂਦੇ ਹੋ? ਕਿਉਂ ਤੁਸੀਂ ਆਪਣੇ ਬੰਦਿਆਂ ਦੇ ਮਗਰ ਪਏ ਹੋਏ ਹੋ? ਹੈਂ, ਤੁਸੀਂ ਇਸ ਤਰ੍ਹਾਂ ਜਥੇਦਾਰ ਸਾਹਿਬ ਦੀਆਂ ਖਿੱਲੀਆਂ ਉਡਾਈ ਜਾਂਦੇ ਹੋ ਜਿਵੇਂ ਬੱਚੇ ਪਤੰਗ ਉਡਾਈ ਜਾਂਦੇ ਨੇ। ਸਮਝ ਨਹੀਂ ਆਉਂਦੀ ਇਹ ਗੱਲ ਦੀ ਵੀ ਆਪਣੇ ਬੰਦਿਆਂ ਦੇ ਹੀ ਤੁਸੀਂ ਮਜ਼ਾਕ ਬਣਾ ਕੇ ਰੱਖਿਆ ਹੋਇਆ। ਜਦੋਂ ਤੁਸੀਂ ਆਪਣੇ ਬੰਦਿਆਂ ਦੀ, ਆਪਣੇ ਆਪ ਦੇ ਜਥੇਦਾਰਾਂ ਦੀ ਆਪ ਹੀ ਤੁਸੀਂ ਖਿੱਲੀਆਂ ਉਡਾਈ ਜਾਂਦੇ ਹੋ, ਤੇ ਬਾਹਰ ਰਹਿਣ ਤੋਂ ਸੌਖਾ ਹੀ ਆ। ਤੁਸੀਂ ਜਸਬੀਰ ਜੱਸੀ ਨਿਮਰਤਾ ਦੇਖੋ, ਉਹਨੇ ਕੀ ਗੱਲ ਕਹੀ ਸੀ? ਉਹਨੇ ਕਿਹਾ ਸੀ ਵੀ ਜਥੇਦਾਰ ਸਾਹਿਬ ਨੇ ਕੋਈ ਗੱਲ ਨਹੀਂ, ਜੋ ਵੀ ਕੀਤਾ ਵਧੀਆ ਕੀਤਾ, ਉਹ ਸਾਡੀ ਕੌਮ ਦੇ ਜਥੇਦਾਰ ਨੇ, ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਠੀਕ ਹੈ ਨਾ, ਉਹਨਾਂ ਬਾਰੇ ਅਸੀਂ ਮਾੜਾ ਨਹੀਂ ਬੋਲਣਾ। ਅਤੇ ਉਹ ਬੰਦੇ ਦੀ ਐਡੀ ਵੱਡੀ ਨਿਮਰਤਾ, ਉਹ ਤੋਂ ਬਾਅਦ ਐਡਾ ਵੱਡਾ ਮੁੱਦਾ ਭੁਖਿਆ, ਤੁਸੀਂ ਜਥੇਦਾਰ ਸਾਹਿਬ ਵਾਸਤੇ ਹਰ ਇੱਕ ਬੰਦਾ ਜਾ ਕੇ ਗੱਲ ਬੋਲੀ ਜਾਂਦਾ, ਹਰੇਕ ਬੰਦਾ ਜਥੇਦਾਰ ਸਾਹਿਬ ਵਾਸਤੇ ਵੀਡੀਓ ਪਾਈ ਜਾਂਦਾ, ਅਤੇ ਤੁਸੀਂ ਸਮਝ ਚੋਂ ਬਾਹਰ ਹੈ ਬਸ ਖਿੱਲੀਆਂ ਉਡਾਈ ਜਾਂਦੇ ਹੋ, ਆਪਣੀ ਕੌਮ ਦਾ ਘਾਣ ਕਰੀ ਜਾਂਦੇ ਹੋ, ਸਿੱਖੀ ਦਾ ਘਾਣ ਕਰੀ ਜਾਂਦੇ ਹੋ, ਤੁਸੀਂ ਮਜ਼ਾਕ ਬਣਾ ਕੇ ਰੱਖਤਾ ਤੁਸੀਂ ਸਿੱਖੀ ਦਾ। ਸਿਆਣੇ ਹੋ ਐਡੇ, ਸਮਝ ਨਹੀਂ ਆਉਂਦੀ ਤੁਹਾਨੂੰ ਕਿ ਤੁਸੀਂ ਆਪਣੀ ਕੌਮ ਦਾ ਹੀ ਭਾਂਡਾ ਚੱਕੀ ਜਾਂਦੇ ਹੋ। ਘੱਟੋ ਘੱਟ ਇਹ ਤਾਂ ਦੇਖੋ ਵੀ ਅੱਜ ਤੁਸੀਂ ਤੁਸੀਂ ਬੋਲੀ ਜਾਂਦੇ ਹੋ ਉਹੀ ਮੁੱਦੇ ਲੈ ਕੇ। ਆਹ ਇੱਕ ਜਨਾਨੀ ਜੀ ਚਵਲ ਜੀ, ਉਹ ਬੋਲੀ ਜਾਂਦੀ ਹੈ ਜਥੇਦਾਰ ਸਾਹਿਬ ਵਾਸਤੇ। ਜਦੋਂ ਆਪਣੇ ਬੰਦੇ ਨਹੀਂ ਆਪਦੇ ਬੰਦੇ ਦਾ ਸਤਿਕਾਰ ਕਰ ਰਹੇ ਤੇ ਦੂਜੇ ਨੂੰ ਤਾਂ ਬੋਲਣਾ ਹੀ ਸੌਖਾ ਗਾ। ਉਹਨੇ ਵੀ ਜਾ ਕੇ ਵੀਡੀਓ ਪਾਈ ਜਥੇਦਾਰ ਸਾਹਿਬ ਦੇ ਖਿਲਾਫ।
ਸੋ ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ ਵੀ ਆਪਣੇ ਬੰਦਿਆਂ ਦਾ ਮਜ਼ਾਕ ਨਾ ਬਣਾਇਆ ਕਰੋ, ਆਪਣੇ ਬੰਦਿਆਂ ਦੀਆਂ ਖਿੱਲੀਆਂ ਨਾ ਉਡਾਇਆ ਕਰੋ। ਤੁਸੀਂ ਸੋਚਿਆ ਕਰੋ ਮਾੜਾ ਮੋਟਾ ਕੁਛ, ਸ਼ਰਮ ਮੰਨਿਆ ਕਰੋ, ਸ਼ਰਮ ਕਰੋ ਯਾਰ। ਤੁਸੀਂ ਜਥੇਦਾਰ ਸਾਹਿਬ ਦਾ ਮਜ਼ਾਕ ਬਣਾ ਕੇ ਰੱਖੀ ਜਾਂਦੇ ਹੋ। ਹਰੇਕ ਇਨਸਾਨ ਜਾ ਕੇ ਜਥੇਦਾਰ ਸਾਹਿਬ ਵਾਸਤੇ ਖਿਲਾਫ ਵੀਡੀਓ ਪਾਈ ਜਾਂਦਾ, ਹਰੇਕ ਬੰਦਾ ਜਥੇਦਾਰ ਸਾਹਿਬ ਦੇ ਖਿਲਾਫ ਬੋਲੀ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।